Punjab Roadways Punbus PRTC Contract Workers Union Punjab ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ 09, 10 ਅਤੇ 11 ਜੁਲਾਈ ਨੂੰ ਯੂਨੀਅਨ ਵੱਲੋਂ ਚੱਕਾ ਜਾਮ ਕਰਨ ਦੇ ਸੱਦੇ ਦੇ ਅੱਜ ਪਹਿਲੇ ਦਿਨ ਪੀਆਰਟੀਸੀ Budhlada ਡਿਪੂ ਵਿਖੇ ਸਮੂਹ ਕੱਚੇ ਕਾਮਿਆਂ ਨੇ ਪੰਜਾਬ ਸਰਕਾਰ ਖਿਲਾਫ ਰੋਸ ਧਰਨਾ ਦਿੱਤਾ ਗਿਆ। ਇਸ ਮੌਕੇ ਸੰਬੋਧਨ ਕਰਦਿਆਂ ਸੂਬਾ ਸਕੱਤਰ ਜਸਵਿੰਦਰ ਸਿੰਘ ਨੇ ਕਿਹਾ ਕਿ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਸਰਕਾਰ ਬਣਨ ਤੇ ਠੇਕੇਦਾਰੀ ਸਿਸਟਮ ਨੂੰ ਖਤਮ ਕਰਨ ਦਾ ਵਾਅਦਾ ਕੀਤਾ ਗਿਆ ਸੀ, ਪਰੰਤੂ ਅੱਜ ਸਰਕਾਰ ਬਣੀ ਨੂੰ 3 ਸਾਲ ਤੋਂ ਵੀ ਵੱਧ ਦਾ ਸਮਾਂ ਹੋ ਗਿਆ ਹੈ, ਅਜੇ ਤੱਕ ਇੱਕ ਵੀ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਗਿਆ, ਠੇਕੇਦਾਰੀ ਸਿਸਟਮ ਜਿਉਂ ਦੀ ਤਿਉਂ ਚੱਲ ਰਿਹਾ ਹੈ। ਕੰਟਰੈਕਟ ਵਰਕਰਜ਼ ਯੂਨੀਅਨ ਵੱਲੋਂ ਪਹਿਲਾਂ ਟਰਾਂਸਪੋਰਟ ਮੰਤਰੀ ਅਤੇ ਮੁੱਖ ਮੰਤਰੀ ਵੱਲੋਂ ਯੂਨੀਅਨ ਆਗੂਆਂ ਨਾਲ ਮੀਟਿੰਗ ਕਰਕੇ ਮੰਗਾਂ ਸਬੰਧੀ ਕਮੇਟੀ ਬਣਾ ਕੇ ਇੱਕ ਮਹੀਨੇ 'ਚ ਹੱਲ ਕਰਨ ਦਾ ਭਰੋਸਾ ਦਿੱਤਾ ਸੀ, ਪਰ ਉਸ ਗੱਲ ਨੂੰ ਵੀ ਪੂਰਾ ਇੱਕ ਸਾਲ ਹੋ ਗਿਆ, ਹੁਣ ਤੱਕ ਇੱਕ ਵੀ ਮੰਗ ਦਾ ਹੱਲ ਨਹੀਂ ਕੀਤਾ ਗਿਆ। ਆਗੂਆਂ ਨੇ ਕਿਹਾ ਕਿ ਕੱਲ੍ਹ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਵਿਖੇ ਸਮੂਹ ਕੱਚੇ ਕਾਮੇ ਧਰਨਾ ਦੇ ਕੇ ਆਪਣੀਆਂ ਮੰਗਾਂ ਮਨਵਾਉਣ ਦਾ ਯਤਨ ਕਰਨਗੇ।
ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਟਰਾਂਸਪੋਰਟ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੀਆਰਟੀਸੀ ਚੇਅਰਮੈਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਰਾਜਨ ਭੁੱਲਰ ਹਾਏ ਹਾਏ! ਹਾਏ, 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 ਹਾਏ! ਨਹੀਂ ਮੰਨਦੇ ਹਾਏ ਹਾਏ! ਹਾਏ, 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 ਹਾਏ! ਕੱਚੇ ਕਾਮੇ ਪੱਕੇ ਕਰੋ! ਪੱਕੇ ਕਰੋ, ਪੱਕੇ ਕਰੋ! ਕੱਚੇ
ਮੇਰਾ ਨਾਮ ਜਸਵਿੰਦਰ ਸਿੰਘ, ਸੈਕਟਰੀ ਪੰਜਾਬ ਰੋਡਵੇਜ਼ ਪਨਬੱਸ PRTC Contract Worker Union depot Budhlada ਜੀ।
ਅੱਜ 3 ਦਿਨਾਂ ਦਾ ਚੱਕਾ ਜਾਮ ਕਰਿਆ, ਕੀ ਕਹੋਗੇ?
ਦੇਖੋ ਜੀ, ਅਸੀਂ ਵੱਖ-ਵੱਖ ਸਮੇਂ ਤੋਂ ਇਸ ਵਿਭਾਗ ਦੇ ਵਿੱਚ ਸਾਡੇ ਲਗਭਗ ਜਿਹੜਾ ਵਿਭਾਗ ਆ, ਇਹਦੇ ਵਿੱਚ 99% ਜਿਹੜੇ ਕੱਚੇ ਮੁਲਾਜ਼ਮ ਨੇ, ਸਾਡੇ ਵਿਭਾਗ ਨੂੰ ਕੱਚੇ ਮੁਲਾਜ਼ਮ ਚਲਾ ਰਹੇ ਨੇ। ਪਰ ਸਾਡੀਆਂ ਵੱਖ-ਵੱਖ ਸਮੇਂ ਦੀਆਂ ਸਰਕਾਰਾਂ ਜਦੋਂ ਬਣਦੀਆਂ ਰਹੀਆਂ ਨੇ, ਸਾਡੀਆਂ ਉਸ ਸਮੇਂ ਤੋਂ ਮੰਗਾਂ ਸੀ ਸਾਡੇ ਕੱਚੇ ਮੁਲਾਜ਼ਮਾਂ ਦੀਆਂ ਵੀ ਜਿਵੇਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰੋ, ਆਊਟਸੋਰਸ ਦੀ ਭਰਤੀ ਜਿਹੜੀ ਬੰਦ ਕਰੋ, ਜੋ ਸਾਡੇ ਵਿਭਾਗ ਦੇ ਵਿੱਚ ਕਿਲੋਮੀਟਰ ਸਕੀਮ ਦੇ ਬੱਸਾਂ ਚੱਲਦੀਆਂ ਉਹਨੂੰ ਬੰਦ ਕਰੋ ਤੇ ਜਿੰਨਾ ਸਾਡੇ ਸਾਥੀਆਂ ਦੀ ਤਨਖਾਹ ਘੱਟ ਹੈ ਉਹਨਾਂ ਦੀ ਤਨਖਾਹ ਪੂਰੀ ਕਰੋ, ਜਿਹੜੇ ਸਾਡੇ ਮਾਰੂ ਕੰਡੀਸ਼ਨਾਂ ਲਾ ਕੇ ਸਾਨੂੰ ਨੌਕਰੀ ਤੋਂ ਕੱਢਿਆ ਜਾਂਦਾ ਵੀ ਉਹਨਾਂ ਦੇ ਵਿੱਚ ਸੋਧ ਕਰੋ। ਇਹਨਾਂ ਮੰਗਾਂ ਨੂੰ ਲੈ ਕੇ ਅਸੀਂ ਵਾਰ-ਵਾਰ ਹੜਤਾਲਾਂ, ਗੇਟ ਰੈਲੀਆਂ, ਮੁਜ਼ਾਹਰੇ ਕਰਦੇ ਆ ਰਹੇ ਹਾਂਗੇ, ਪਰ ਪੰਜਾਬ ਸਰਕਾਰ ਦਾ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ। ਸਾਡੀਆਂ ਮੀਟਿੰਗਾਂ ਹੁੰਦੀਆਂ ਨੇਗੀਆਂ। ਪਿਛਲੀ ਵਾਰ ਸਾਡੀ 1 ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨਾਲ ਸਾਡੀ ਜਲੰਧਰ ਵਿਖੇ ਮੀਟਿੰਗ ਹੋਈ ਸੀਗੀ, ਤਾਂ ਉਹਨਾਂ ਨੇ ਕਿਹਾ ਸੀਗਾ ਵੀ ਜਿਹੜੀ ਤੁਹਾਡੀਆਂ ਮੰਗਾਂ ਨੇ ਵੀ ਅਸੀਂ ਇੱਕ ਮਹੀਨੇ ਦੇ ਵਿੱਚ ਵਿੱਚ ਅਸੀਂ ਜ਼ਰੂਰ ਹੱਲ ਕਰਾਂਗੇ। ਪਰੰਤੂ 1 ਜੁਲਾਈ ਟੱਪੀ ਨੂੰ, 1 ਜੁਲਾਈ 2024 ਨੂੰ ਵੀ ਲਗਭਗ 1 ਸਾਲ ਤੋਂ ਉੱਪਰ ਦਾ ਸਮਾਂ ਜਿਹੜਾ ਹੋ ਗਿਆ ਗਾ, ਪਰ ਜਿਹੜੀਆਂ ਸਾਡੀਆਂ ਮੰਗਾਂ ਸੀਗੀਆਂ, ਸਾਡੀਆਂ ਉਵੇਂ ਦੀ ਉਵੇਂ ਲਟਕਦੀਆਂ ਹੋਈਆਂ ਮੰਗਾਂ ਉਵੇਂ ਪਈਆਂ ਨੇਗੀਆਂ। ਕੋਈ ਸਾਡਾ ਪੰਜਾਬ ਸਰਕਾਰ ਦਾ ਸਾਡੀਆਂ ਮੰਗਾਂ ਦੇ ਵੱਲ ਕੋਈ ਧਿਆਨ ਨਹੀਂਗਾ, ਜਿਸ ਕਰਕੇ ਸਾਨੂੰ ਵਾਰ-ਵਾਰ ਹੜਤਾਲਾਂ, ਧਰਨੇ, ਰੋਸ ਮੁਜ਼ਾਹਰੇ ਕਰਨੇ ਪੈ ਰਹੇ ਆ।
ਅੱਜ ਤੁਹਾਡੇ ਇਕੱਲੇ ਪ੍ਰਾਈਵੇਟ ਜਿਹੜੇ ਕੱਚੇ ਕਾਮੇ ਆ, ਉਹਨਾਂ ਵੱਲੋਂ ਗੱਡੀਆਂ ਰੋਕੀਆਂ ਗਈਆਂ ਕਿ ਸਾਰੇ ਮੁਲਾਜ਼ਮਾਂ ਦੀਆਂ ਗੱਡੀਆਂ ਰੋਕੀਆਂ?
ਦੇਖੋ ਜੀ, ਸਾਡੇ ਵਿਭਾਗ ਦੇ ਵਿੱਚ ਲਗਭਗ ਅਸੀਂ ਕਹਿ ਸਕਦੇ ਵੀ 90 ਤੋਂ 95% ਕੱਚੇ ਮੁਲਾਜ਼ਮ ਆਗੇ ਜਿਹੜੇ ਬੱਸ ਸਰਕਾਰੀ ਬੱਸਾਂ ਦੇ ਉੱਤੇ ਡਿਊਟੀ ਕਰਦੇ ਆ। ਅੱਜ ਸਾਡੇ 27 ਦੇ 27 ਡਿਪੂ ਪੰਜਾਬ ਰੋਡਵੇਜ, ਪਨਬੱਸ ਤੇ ਪੀਆਰਟੀਸੀ ਦੇ ਪੂਰੇ ਪੰਜਾਬ ਦੇ ਜਿੰਨੇ ਡਿਪੂ ਆਗੇ ਸਾਰੇ ਉਹ ਅੱਜ ਮੁਕੰਮਲ ਤੌਰ ਤੇ ਬੰਦ ਨੇ, ਚੱਕਾ ਜਾਮ ਆ ਸਾਰਿਆਂ ਦਾ। ਤੇ ਕੱਲ੍ਹ ਨੂੰ ਅਸੀਂ 10 ਤਰੀਕ ਨੂੰ ਮੁੱਖ ਮੰਤਰੀ ਦੀ ਰਿਹਾਇਸ਼ ਚੰਡੀਗੜ੍ਹ ਵਿਖੇ ਉਹਨਾਂ ਦਾ ਧਰਨਾ ਵੀ ਲਾਉਣ ਜਾਣਾਗਾ, ਉਹਨਾਂ ਦਾ ਘਿਰਾਓ ਕਰਨਾਗਾ। ਜੇਕਰ ਸਾਡੀ ਫਿਰ ਵੀ ਪੰਜਾਬ ਸਰਕਾਰ ਕੋਈ ਸਾਡੀ ਮੰਗਾਂ ਨੇ ਜਿਹੜੀਆਂ ਨਹੀਂ ਮੰਨਦੀ, ਤਾਂ ਅਸੀਂ ਇਸ ਤੋਂ ਵੀ ਹੋਰ ਅਸੀਂ ਤਿੱਖੇ ਜਿਹੜੇ ਪ੍ਰਦਰਸ਼ਨ ਆਗੇ ਅਸੀਂ ਉਹ ਕਰਾਂਗੇ।
ਇਹ ਬੱਸਾਂ ਚੱਕਾ ਕੱਲ੍ਹ ਨੂੰ ਵੀ ਜਾਮ ਰਹੂਗਾ?
ਹਾਂਜੀ, ਸਾਡੇ 3 ਦਿਨਾਂ ਦਾ ਜੋ ਸਾਡਾ ਪ੍ਰੋਗਰਾਮ ਆ 9, 10, 11 ਤਰੀਕ ਦਾ, ਸਾਡਾ ਤਿੰਨੇ ਦਿਨ 9, 10, 11 ਨੂੰ ਜੋ ਸਾਡਾ ਚੱਕਾ ਜਾਮ ਆ ਬੱਸਾਂ ਦਾ ਉਹ ਮੁਕੰਮਲ ਰਹੂਗਾ। ਤੇ ਸਾਡੀ ਜੋ ਪੰਜਾਬ ਦੀ ਸਰਕਾਰੀ ਬੱਸ ਹੈ, ਚਾਹੇ ਉਹ ਪਨਬੱਸ ਦੀ ਹੈ, ਪੰਜਾਬ ਰੋਡਵੇਜ਼ ਚਾਹੇ ਪੀਆਰਟੀਸੀ ਦੀ ਹੈ, ਉਹ ਸੜਕਾਂ ਦੇ ਉੱਪਰ ਨਹੀਂ ਦੌੜੇਗੀ।
Budhlada ਡਿਪੂ ਦੇ ਵਿੱਚ ਤੇ ਸਾਨੂੰ ਇਹ ਸਰਕਾਰ ਤੋਂ ਬਹੁਤ ਉਮੀਦ ਸੀਗੀ ਜੀ, ਪਰ ਇਹ ਸਰਕਾਰ ਸਾਡੀਆਂ ਉਮੀਦਾਂ ਤੇ ਖਰੀ ਨਾ ਉਤਰੀ, ਤਾਂ ਕਿ ਇਸ ਕਰਕੇ ਸਾਨੂੰ ਇਹ ਸੰਘਰਸ਼ ਵਿੱਢਣਾ ਪਿਆ। ਤਾਂ ਇਹ ਸੰਘਰਸ਼ ਸਾਡਾ ਵੀ ਮਤਲਬ 3 ਦਿਨਾਂ ਲਈ ਤਾਂ ਅਲਟੀਮੇਟ ਦਿੱਤਾ ਹੀ ਹੈ ਅਸੀਂ। ਜੇ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਹੋ ਸਕਦਾ ਇਹ ਲੰਮੇ ਸਮੇਂ ਲਈ ਵੀ ਚੱਲ ਸਕਦਾ ਹੈ। ਤੇ ਪਰ ਸਾਡੀਆਂ ਮੰਗਾਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਔਰ ਠੇਕਾ ਸਿਸਟਮ ਕੱਢਿਆ ਜਾਵੇ ਤੇ ਔਰ ਕਿਲੋਮੀਟਰ ਸਕੀਮ ਦੀਆਂ ਬੱਸਾਂ ਨੇ ਜੋ ਸਾਡਾ ਮਹਿਕਮੇ ਦਾ ਬਹੁਤ ਨੁਕਸਾਨ ਹੋ ਰਿਹਾ ਹੈ, ਤਾਂ ਉਹਨਾਂ ਨੂੰ ਵੀ ਕੱਢਿਆ ਜਾਵੇ, ਨਾ ਪਾਈਆਂ ਜਾਣ ਨਵੀਆਂ ਬੱਸਾਂ। ਔਰ ਮਹਿਕਮੇ ਦੀਆਂ ਬੱਸਾਂ ਦੀ ਅਸੀਂ ਮੰਗ ਕਰਦੇ ਹਾਂ, ਕਿਉਂਕਿ ਲੋਕ ਸਵਾਰੀ ਬਹੁਤ ਖੱਜਲ ਖਵਾਰ ਹੁੰਦੀ ਹੈ। ਤਿੰਨ ਤਿੰਨ ਟਾਈਮਾਂ ਦੇ ਵਿੱਚ ਸਾਡੀ ਮਤਲਬ ਮਹਿਕਮੇ ਦੀ ਬੱਸ ਤਿੰਨ ਟਾਈਮਾਂ ਦੇ ਵਿੱਚ ਇੱਕ ਇੱਕ ਬੱਸ ਜਾ ਰਹੀ ਹੈ। ਸਾਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ, ਸਾਥੋਂ ਸਵਾਰੀ ਚੱਕ ਨਹੀਂ ਹੁੰਦੀ ਰੂਟ ਤੇ, ਤਾਂ ਇਸ ਕਰਕੇ ਸਾਨੂੰ ਨਵੀਆਂ ਬੱਸਾਂ ਦਿੱਤੀਆਂ ਜਾਣ। ਔਰ ਇੱਕ ਸਾਡੀ ਮੰਗ ਹੋਰ ਹੈ ਤਨਖਾਹ ਇਕਸਾਰਤਾ ਦੀ, ਮਤਲਬ ਤਨਖਾਹ ਸਾਡੀ ਵਿੱਚ ਬੰਦਿਆਂ ਦੀ ਕਿਸੇ ਘੱਟ ਹੈਗੀ, ਕਿਸੇ ਦੀ ਵੱਧ ਹੈ, ਤਾਂ ਅਸੀਂ ਉਹ ਵੀ ਮੰਗ ਕਰਦੇ ਹਾਂ ਵੀ ਸਾਡੀ ਜਿਹੜੀ ਤਨਖਾਹ ਹੈਗੀ ਉਹ ਮੈਨੇਜਮੈਂਟ ਸਾਡੀ ਬਰਾਬਰ ਕੀਤੀ ਜਾਵੇ। ਔਰ ਜੇ ਨਾ ਸਾਡੀਆਂ ਇਹਨਾਂ ਇੱਕ ਮਾਰੂ ਕੰਡੀਸ਼ਨਾਂ ਲਾ ਕੇ ਜੋ ਨੀਤੀਆਂ ਨਾਲ ਸਾਡੇ ਤੇ ਹੱਤਿਆਚਾਰ ਹੋ ਰਿਹਾ ਹੈਗਾ, ਤਾਂ ਉਹ ਵੀ ਬੰਦ ਕੀਤਾ ਜਾਵੇ। ਚਾਰ ਰਿਪੋਰਟਾਂ ਤੋਂ ਬਾਅਦ ਬਲੈਕ ਲਿਸਟ ਕੀਤਾ ਜਾਂਦਾ ਹੈ, ਅਸੀਂ ਉਹਦੇ ਵੀ ਵਿਰੋਧ 'ਚ ਹਾਂ। ਕਿਉਂ ਇੱਕ ਪਾਸੇ ਤਾਂ ਕੰਡਕਟਰ ਨੂੰ ਜੁਰਮਾਨਾ ਜਿਹੜਾ ਬਣਦਾ ਉਹ ਭਰ ਦਿੱਤਾ ਜਾਂਦਾ ਹੈ ਔਰ 2-2, 3-3 ਮਹੀਨੇ ਵਿਹਲਾ ਰੱਖਿਆ ਜਾਂਦਾ ਹੈ ਔਰ 2-2 ਮਹੀਨਿਆਂ ਦੀ ਉਹਦੀ ਤਨਖਾਹ ਵੀ ਕੱਟ ਹੋ ਜਾਂਦੀ ਹੈ, ਪਲੱਸ ਉਹ ਜੁਰਮਾਨਾ ਭਰ ਕੇ ਆਉਂਦਾ ਹੈ। ਤੇ ਚਾਰ ਰਿਪੋਰਟਾਂ ਹੋਣ ਤੋਂ ਬਾਅਦ ਕੰਡਕਟਰ ਨੂੰ ਬਲੈਕ ਲਿਸਟ ਕੀਤਾ ਜਾਂਦਾ ਜੀ, ਮਹਿਕਮੇ 'ਚ ਇਹਨੂੰ ਲੈਤਾ ਹੀ ਨਹੀਂ ਜਾਣਾ। ਤਾਂ ਇਹ ਇਸ ਕਰਕੇ ਅਸੀਂ ਮਾਰੂ ਜਿਹੜੀਆਂ ਕੰਡੀਸ਼ਨਾਂ ਲਾਈਆਂ ਨੇ ਉਹਨਾਂ ਦੇ ਵੀ ਵਿਰੋਧ ਕਰਦੇ ਹਾਂ। ਔਰ ਜੇ ਸਾਡਾ ਇਹ ਹੱਲ ਨਾ ਕੀਤਾ ਗਿਆ ਤਾਂ ਇਹ ਹੜਤਾਲ ਸਾਡੀ ਲੰਮੇ ਸਮੇਂ ਤੱਕ ਜਾਰੀ ਰਹੂਗੀ।
ਆਪਣਾ?
ਆਪਣਾ ਨਾਂ ਪਾਰੋ।
ਬੇਬੇ, ਅੱਜ ਬੱਸਾਂ ਦੀ ਹੜਤਾਲ ਹੈ, ਤੁਸੀਂ ਬੱਸਾਂ ਦਾ ਇੰਤਜ਼ਾਰ ਕਰੀ ਜਾਂਦੇ ਹੋ, ਕਿਵੇਂ ਤੁਹਾਨੂੰ ਲੱਗ ਰਿਹਾ ਹੈ?
ਫਿਰ ਹੁਣ ਕੀ ਕਰੀਏ, ਅਸੀਂ ਤਾਂ ਦੁਖੀ ਹੋ ਰਹੇ ਹੈਗੇ ਵੀ ਬੱਸ ਜਾਣ ਕਰਨੀ ਉਹ, ਅਸੀਂ ਤਾਂ ਬੁੜੀਆਂ ਠੇਰੀਆਂ ਇੱਥੇ ਰੁਲਦੇ ਹਾਂ, ਕੀ ਕਰੀਏ? ਤੜਕੇ ਦੀ ਰੋਟੀ ਵੀ ਨਹੀਂ ਖਾਧੀ, ਭੁੱਖੇ ਤਿਹਾਏ ਆ ਲੈ ਕੇ ਨੇ, ਦੇਖ ਲਓ ਰੋਟੀ ਵਿੱਚ ਮਾਰ ਕੇ ਝੋਲੇ ਦਿਖਾਵਾਂ।
ਚਲੋ ਚਲੋ, ਤੁਸੀਂ ਕਾਫੀ ਦੁਖੀ ਲੱਗਦੇ ਹੋ ਜਿਹੜੀ ਅੱਜ ਦੀ ਹੜਤਾਲ ਤੋਂ।
ਮੈਂ ਤਾਂ ਬਹੁਤ ਦੁਖੀ ਆ। ਅੱਗੇ ਵੀ ਮਜਬੂਰੀ ਚੋਂ ਆਈ ਹੈਗੀ। ਦੋਹਤੀ ਮੇਰੀ ਬਿਮਾਰ ਸੀ 4 ਮਹੀਨਿਆਂ ਦੇ, 4-5 ਸਾਲ ਤੋਂ ਬੱਚਾ ਹੋਇਆ ਸੀ ਮੇਰੀ ਦੋਹਤੀ ਦੇ। ਰੋਣ ਵੀ ਵਾਧੂ ਆਉਂਦਾ। ਹੁਣ ਮਜਬੂਰੀ ਚ ਆਈ ਆਂ। ਇੱਥੇ ਬਾਹਮਣ ਵਾਲੇ ਛੋਟੇ ਛੋਟੇ ਬੱਚੇ ਨੇ, ਉਹਨਾਂ ਦੀ ਖਾਤਰ ਹੁਣ ਮਜਬੂਰੀ ਚ ਆਈ ਆਂ।
ਅੱਛਾ।
ਕੋਟ ਸ਼ਮੀਰ ਤੋਂ ਚੜ੍ਹੀਆਂ ਹੁਣ।
ਕੀ ਲੱਗਦਾ ਹੈ ਮਾਤਾ ਤੁਹਾਨੂੰ, ਜਿਹੜੇ ਇਹ ਡਰਾਈਵਰ ਕੰਡਕਟਰ ਮੰਗਾਂ ਮੰਗ ਰਹੇ ਨੇ, ਸਰਕਾਰ ਨੂੰ ਇਹਨਾਂ ਦੇ ਮੰਗਾਂ ਮੰਨਣੀਆਂ ਚਾਹੀਦੀਆਂ ਜਲਦੀ?
ਉਹ ਮੰਗਣੀਆਂ ਚਾਹੀਦੀਆਂ ਨੇ। ਮੈਂ ਤਾਂ ਕਹਿੰਦੀ ਆ ਵੀ ਇਹ ਜਿਹੜੇ ਵਿਚਾਰੇ ਆਪਦੇ, ਇਹ ਵੀ ਆਪਦੇ ਬੱਚੇ ਪਾਲਣਗੇ, ਇਹ ਵੀ ਹੈਰਾਨ ਨਾ ਹੋਣ, ਅਸੀਂ ਵੀ ਨਾ ਹੈਰਾਨ ਹੋਈਏ। ਠੀਕ ਹੈ।
ਸਰਕਾਰ ਜਲਦੀ ਇਹਨਾਂ ਦੀ ਮੰਗਾਂ ਮੰਨੇ, ਤੁਸੀਂ ਕੀ ਕਹਿੰਦੇ ਹੋਗੇ?
ਅਸੀਂ ਤਾਂ ਕਹਿੰਦੇ ਵੀ ਮੰਗ ਦਿਓ, ਜਿਹੜੀ ਤੁਸੀਂ ਮੰਗਦੇ ਹੋ ਮੰਗ ਮਿਲੇ ਤੁਹਾਨੂੰ। ਸਾਨੂੰ, ਅਸੀਂ ਤਾਂ ਗਰੀਬ ਬੰਦੇ, ਸਾਡੇ ਕੋਲ ਤਾਂ ਕੋਈ ਜ਼ਮੀਨ ਨਹੀਂ, ਖਹਿੜਾ ਨਹੀਂ, ਕੁਛ ਨਹੀਂ। ਮਤਲਬ ਤਾਂ ਜੋ ਮਰਜ਼ੀ ਕੁਛ ਕਹਾ ਲਓ।